ਸਤਿਗੁਰ ਕੌਣ ਹੈ, ਇਹ ਅਸੀਂ ਪਹਿਲੀ ਫਾਈਲ ਵਿੱਚ ਗੱਲ ਕਰ ਰਹੇ ਸੀ। ਦੂਜੀ ਫਾਈਲ ਅੰਦਰ ਭਾਈ ਗੁਰਦਾਸ ਜੀ ਤੋਂ ਹੀ ਅਸੀਂ ਸੇਧ ਲੈ ਕੇ ਕਿ ਉਹਨਾਂ ਨੇ ਖਾਲਸੇ ਤੱਕ ਗੁਰਜੋਤ ਦੀ ਸੰਗਤ ਕੀਤੀ ਹੈ, ਦਰਸ਼ਨ ਕੀਤੇ ਨੇ ਗੁਰਜੋਤ ਦੇ। ਜਿਹੜੇ ਸਤਿਗੁਰ ਦਾ ਦਰਸ਼ਨ ਕਰਾ ਲਵੇ ਉਹੀ ਦੂਜੇ ਨੂੰ ਕਰਾ ਸਕਦਾ। ਜਿਹਨੇ ਆਪ ਹੀ ਨਹੀਂ ਦਰਸ਼ਨ ਕੀਤੇ ਦੂਜੇ ਨੂੰ ਕਿਵੇਂ ਕਰਾ ਦੂ? ਅਸੀਂ ਵੀ ਜੋ ਬੋਲ ਰਹੇ ਹਾਂ ਸਤਿਗੁਰ ਦੇ ਦਰਸ਼ਨ ਕਰ ਰਹੇ ਹਾਂ, ਕਰਵਾ ਨਹੀਂ ਰਹੇ, ਕਰ ਰਹੇ ਹਾਂ। ਸੰਗਤ ਰਲ ਕੇ ਸੰਗਤ ਨਾਲ ਸੰਗਤ ਦੀ ਬਰਕਤ ਹੁੰਦੀ ਹੈ, ਸੰਗਤ ਦੀ ਬਰਕਤ ਹੁੰਦੀ ਹੈ, ਵਡਿਆਈ ਦਿੱਤੀ ਹੈ ਗੁਰ ਨੇ, ਵਡਿਆਈ ਦਿੱਤੀ ਹੋਈ ਹੈ ਸੰਗਤ ਨੂੰ। ਇਸ ਕਰਕੇ ਜਿਨ੍ਹਾਂ ਨੇ ਦਰਸ਼ਨ ਕੀਤੇ ਨੇ ਜਾਂ ਦੇਵੀ ਦੇ ਦਰਸ਼ਨ ਲੈਣਾ ਜਿਹਨੇ ਕੀਤੇ ਤੇ ਦੇਵੀ ਦੇ ਕਰਵਾਤੇ, ਗੁਰ ਦੇ ਦਰਸ਼ਨ ਕੀਤੇ ਔਰ ਉਹਦੀ ਮੱਤ ਦੇ ਦਰਸ਼ਨ ਕੀਤੇ, ਦੋਵਾਂ ਦੇ ਕਰਾਤੇ। ਗੁਰੂ ਘਰ ਦੇ ਕੀਰਤਨੀਏ ਡੂਮ ਭਰਾ ਸੱਤਾ ਤੇ ਬਲਵੰਡ ਜੀ, ਬਲਵੰਡ ਰਾਏ ਜੀ, ਉਹਨਾਂ ਨੇ ਗੁਰਜੋਤ ਦੇ ਦਰਸ਼ਨ ਕੀਤੇ ਕੀਤੇ ਤਾਂ ਕਰਵਾਤੇ ਸਾਨੂੰ ਰਾਮਕਲੀ ਦੀ ਵਾਰ ਅੰਦਰ। ਰਾਮਕਲੀ ਦੀ ਵਾਰ ਅੰਦਰ ਕਰੇ ਨੇ ਦਰਸ਼ਨ ਕਰਵਾਏ ਨੇ। ਬਾਈ ਵਾਰਾਂ ਵਿੱਚੋਂ ਇੱਕ ਬਹੁਤ ਹੀ ਮਹੱਤਵਪੂਰਨ ਵਾਰ ਹੈ ਗੁਰੂ ਗ੍ਰੰਥ ਸਾਹਿਬ ਅੰਦਰ, ਸੱਤਾ ਤੇ ਬਲਵੰਡ ਰਾਏ ਜੀ ਦੀ ਰਾਗ ਰਾਮਕਲੀ ਗੱਲ। ਰਾਮਕਲੀ ਰਾਗ ਦੇ ਅੰਦਰ ਹੀ ਬਾਬਾ ਸੁੰਦਰ ਜੀ ਬੈਠੇ ਨੇ, ਜੋ ਕਿ ਗੁਰੂ ਅਮਰਦਾਸ ਭੱਲੇ ਜੀ ਦੇ ਪੋਤਰੇ ਨੇ। ਉਹਨਾਂ ਨੇ ਗੁਰੂ ਦੇ ਦਰਸ਼ਨ ਕੀਤੇ ਨੇ। ਜਦੋਂ ਸਰੀਰ ਛੱਡ ਕੇ ਦੇਵਪੁਰੀ ਗਏ ਨੇ, ਆਇਆ ਹਕਾਰਾ ਚੱਲਣ ਵਾਲਾ, ਬਾਬਾ ਸੁੰਦਰ ਜੀ ਨੇ ਦਰਸ਼ਨ ਕੀਤੇ ਨੇ ਐਂਡ ਵੇਲੇ ਤੱਕ, ਸਰੀਰ ਛੱਡਣ ਵੇਲੇ ਤੱਕ ਗੁਰਜੋਤ ਦੇ ਨਾਲ ਜੁੜੇ ਰਹੇ ਨੇ ਬਾਬਾ ਸੁੰਦਰ ਜੀ। ਪੋਤਰੇ ਸੀ ਗੁਰੂ ਅਮਰਦਾਸ ਜੀ ਦੇ ਸਰੀਰਕ ਰਿਸ਼ਤੇ ਤੋਂ। ਉਹ ਦਰਸ਼ਨ ਕਰਾਉਂਦੇ ਨੇ, ਅੱਗੇ ਗੱਲ ਤੋਰਦੇ ਨੇ ਵੀ ਸੱਦਾ ਆ ਗਿਆ, ਹੁਣ ਅੱਗੇ ਫਰਦਰ ਕੀ ਕਰਨਾ ਗੁਰਜੋਤ ਨੇ, ਗੁਰਜੋਤ ਦਾ ਅੱਗੇ ਜਾਣ ਦਾ ਮਿਸ਼ਨ ਕੀ ਹੈ, ਅਗਲਾ ਟਾਰਗੇਟ ਕੀ ਹੈ ਗੁਰਜੋਤ ਦਾ, ਬਾਬਾ ਸੁੰਦਰ ਜੀ ਨੂੰ ਪਤਾ ਸੀ। ਜਦੋਂ ਪੀੜ੍ਹੀ ਬਦਲਣੀ ਸੀ ਬਾਬਾ ਸੁੰਦਰ ਜੀ ਨੂੰ ਪਤਾ ਸੀਗਾ ਹੁਣ ਚੱਲੂਗੀ ਪੀੜ੍ਹੀ ਸੋਢੀਆਂ ਦੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਉਹ ਕੀ ਸੀ ਮਿਸ਼ਨ? ਗੁਰਬਾਣੀ ਦੀ ਪੰਕਤੀ ਹੈ ਜਿਹੜੀ ਗੁਰਮੁਖੀ ਹੈ, ਗੁਰਮੁਖੀ ਦੇਖ ਦਿਖਾਏ। ਪਹਿਲੋਂ ਦੇਖੂਗੀ ਕਿਹਨੂੰ? ਗੁਰੂ ਨੂੰ। ਜਿਹੜੀ ਗੁਰੂ ਨੂੰ ਦੇਖ ਲਵੇ ਉਹੀ ਤਾਂ ਗੁਰਮੁਖੀ ਹੁੰਦੀ ਹੈ। ਗੁਰਮੁਖੀ ਦੇਖ ਦਿਖਾਏ, ਪਹਿਲੋਂ ਦੇਖੂਗੀ ਫਿਰ ਦਿਖਾਊ। ਜਿਹੜਾ ਪੜ੍ਹੂ ਉਹੀ ਪੜ੍ਹਾਊ, ਜਿਹੜਾ ਆਪੇ ਅਨਪੜ੍ਹ ਉਹ ਕਿਹਨੂੰ ਪੜ੍ਹਾਊ? ਤਾਂ ਕਹਿੰਦੀ ਸੋ ਪੜ੍ਹਿਆ ਸੋ ਪੰਡਤ ਬੀਨਾ। ਪੰਡਤ ਲਫ਼ਜ਼ ਆਪਣੇ ਆਪ 'ਚ ਮਾੜਾ ਨਹੀਂ, ਪਰ ਬਦਨਾਮ ਕਰ ਦਿੱਤਾ ਗਿਆ, ਜਿਵੇਂ ਬ੍ਰਾਹਮਣ ਵੀ ਲਫ਼ਜ਼ ਬਦਨਾਮ ਕਰ ਦਿੱਤਾ ਗਿਆ। ਇਸ ਕਰਕੇ ਜਿਨ੍ਹਾਂ ਨੇ ਦਰਸ਼ਨ ਕੀਤਾ ਉਹ ਕਰਵਾ ਰਹੇ ਨੇ। ਸੱਤਾ ਤੇ ਬਲਵੰਡ ਰਾਏ ਜੀ, ਭੱਟ ਸਾਹਿਬਾਨ, ਭਾਈ ਗੁਰਦਾਸ ਜੀ, ਭਾਈ ਨੰਦ ਲਾਲ ਜੀ ਗੋਆ, ਜਿਨ੍ਹਾਂ ਨੇ ਗੁਰੂ ਨੂੰ ਸਿੰਘ ਦੇ ਰੂਪ ਵਿੱਚ ਦੇਖਿਆ, ਫਾਰਸੀ ਭਾਸ਼ਾ ਦੇ ਵਿੱਚ ਗੁਰੂ ਦੇ ਦਰਸ਼ਨ ਕਰਾਏ। ਗੁਰੂ ਦੇ ਦਰਸ਼ਨ ਕਰਾਏ।
ਜੇ ਅਸੀਂ ਆਦਿ ਬਾਣੀ 'ਚ ਦੇਖੀਏ ਤਾਂ ਭਗਤ ਪ੍ਰਹਲਾਦ ਜੀ ਨੇ ਹੀ ਜਿਹੜਾ ਨਕਲੀ ਪਾਂਡਾ ਸੀ, ਨਕਲੀ ਪਾਂਡਾ ਕਹਾਂਗੇ ਅਸੀਂ, ਬੀਨਾ ਪੰਡਤ ਨਹੀਂ ਸੀ, ਛੀਨਾ ਪੰਡਤ ਸੀ, ਗੁਰੂ ਦਾ ਸੀਨਾ ਨਹੀਂ ਬਣ ਸਕਿਆ, ਪਰ ਬਿਧੀ ਚੰਦ ਬਣ ਗਿਆ। ਬਿਧੀ ਚੰਦ ਛੀਨਾ, ਗੁਰੂ ਦਾ ਸੀਨਾ। ਉਹਨਾਂ ਨੇ ਕਹਿ ਤਾ ਸੀ ਸੰਡੇ ਮਰਕੇ ਨੂੰ ਕਿ ਮੇਰੀ ਪੱਟੀਆ ਲਿਖ ਦੇ ਸ੍ਰੀ ਗੋਪਾਲ। ਗੋਪਾਲ ਕੌਣ ਹੈ? ਗੋਬਿੰਦ ਹੈ, ਗੁਰੂ ਹੈ, ਗੁਰੂ ਗੋਪਾਲ ਹੈ, ਗੁਰੂ ਗੋਬਿੰਦ ਹੈ। ਮੇਰੀ ਪੱਟੀਆ ਉਹ ਲਿਖ ਮੇਰੇ ਹਿਰਦੇ ਦੀ ਚ, ਆਹ ਆਲ ਜਲਾਲ ਨਾ ਮੈਨੂੰ ਪੜ੍ਹਾ। ਐ ਜੇ ਹਰਨਾਕਸ਼ ਪਤਾ ਨਹੀਂ ਕਿੰਨੇ ਕੁ ਆ ਕੇ ਚਲੇ ਗਏ ਤੇ ਕਿੰਨੇ ਕੁ ਗਿਣਤੀ ਹੈ ਕੋਈ। ਇਹ ਉਦੋਂ ਤੋਂ ਹੀ ਨਕਲੀ ਪਾਂਡਿਆਂ ਦੇ ਖਿਲਾਫ ਧੁਰ ਤੋਂ ਹੀ ਜਿਹੜਾ ਹੈ ਪ੍ਰਹਲਾਦ ਵੇਲੇ ਤੋਂ ਹੀ ਬਗਾਵਤ ਹੈ। ਭਗਤ ਕਬੀਰ ਜੀ ਨੇ ਕਹਿ ਤਾ, ਮੁੱਲਾ ਪੰਡਤ ਛਾਡੇ ਦੋ, ਦੋਨੇ ਛੱਡਤੇ, ਇੱਕ ਅੰਨ੍ਹਾ ਇੱਕ ਕਾਣਾ, ਇੱਕ ਅੰਨ੍ਹਾ ਇੱਕ ਕਾਣਾ। ਇਹ ਜਿਹੜਾ ਪੰਡਤ ਹੈ ਇਹ ਬ੍ਰਾਹਮਣ ਹੈ ਨਹੀਂ, ਜਿਹੜਾ ਮੁੱਲਾ ਹੈ ਇਹ ਮੁਸਲਮਾਨ ਹੈ ਨਹੀਂ, ਇਹ ਤੁਰਕਾ ਹੈ, ਕਾਣਾ ਹੈ, ਮੁਸਲਮਾਨ ਨਹੀਂ ਹੈਗਾ ਇਹ। ਮੁਸਲਮਾਨ ਨੇ ਸ਼ੇਖ ਫਰੀਦ। ਅੱਜ ਰੁਕਾਂਗੇ, ਥੋੜ੍ਹੀ ਡਿਸਟਰਬੈਂਸ ਹੈ ਇੱਥੇ, ਫਤਿਹ ਬੁਲਾ ਕੇ ਤੀਜੀ ਫਾਈਲ ਵਿੱਚ ਇਹ ਲੜੀ ਹੈ ਜਿਹੜੀ ਸਤਿਗੁਰ ਦੇ ਦਰਸ਼ਨ ਕਰਨ ਦੀ, ਉਹ ਜਾਰੀ ਰੱਖਾਂਗੇ।